ਕਹਿੰਦਾ ਵੀ ਡੇਢ ਦੋ ਸਾਲ ਬਾਅਦ ਆ ਮਾਰੂੰਗਾ ਗੇੜਾ। ਕਦੋਂ ਆ ਰਿਹਾ? ਮੈਂ ਕਿਹਾ।
ਕਾਹਦਾ?
ਹਾਂ।
ਡੇ-
ਤੁਹਾਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਵੱਖਰੇ ਹੀ ਤਰੀਕੇ ਨਾਲ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੋਤਾ ਕੈਨੇਡਾ ਤੋਂ ਚੋਰੀ ਚੋਰੀ ਆਪਣੇ ਘਰ ਡਾਕੂ ਬਣ ਕੇ ਆਉਂਦਾ ਤੇ ਸਕੀ ਦਾਦੀ ਤੋਂ ਆਪਣਾ ਪੋਤਾ ਪਛਾਣਿਆ ਨਹੀਂ ਗਿਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਕਹਿੰਦਾ ਵੀ ਡੇਢ ਦੋ ਸਾਲ ਬਾਅਦ ਆ ਮਾਰੂੰਗਾ ਗੇੜਾ। ਕਦੋਂ ਆ ਰਿਹਾ? ਮੈਂ ਕਿਹਾ।
ਕਾਹਦਾ?
ਹਾਂ।
ਡੇ- ਡੇਢ ਦੋ ਸਾਲ ਤਾਈਂ ਹੈ?
ਹੋਰ।
ਹਾਏ, ਮੈਨੂੰ ਫਿਰ ਝੂਠ ਬੋਲ ਜਾਂਦਾ।
ਕੀ ਕਹਿੰਦਾ?
ਮੈਂ ਤਾਂ ਕਹਿੰਦਾ ਦੋ ਤਿੰਨ ਮਹੀਨਿਆਂ ਨੂੰ ਆਇਆ, ਦੋ ਤਿੰਨ ਮਹੀਨਿਆਂ ਨੂੰ ਆਇਆ।
ਉਹੀ ਕਹਿੰਦਾ ਹੋਣਾ ਫਿਰ।
ਹੈਂ? ਹਾਏ, ਫਿਰ ਮੈਂ ਤਾਂ ਬਹੁਤਾ ਝੂਠ ਬੋਲਦਾ ਉਹ।
ਹੂੰ।
ਹੈਂ? ਬਸ ਵੀ।
ਤੂੰ ਬੁਲਾਉਂਦੀ ਨਹੀਂ ਹੋਣੀ ਫਿਰ?
ਹੈਂ?
ਬੁਲਾਉਂਦੇ ਨਹੀਂ ਹੋਣੇ ਤੁਸੀਂ।
ਕਿਉਂ ਬੁਲਾਉਂਦੀ ਕਿਉਂ ਨਹੀਂ?
ਕਹਿ ਉਹਨੂੰ ਆ ਜਾ।
ਲੈ ਦੱਸ, ਮੈਂ ਤਾਂ ਦੋ ਇੱਥੇ ਕਹਿਣੀ ਆ ਵੀ ਪੁੱਤ ਆ ਜਾ।
ਅੱਛਾ।
ਦੱਸ।
ਬੁਲਾ ਲੈਂਦੇ ਆ ਫਿਰ ਆਪਾਂ।
ਦੱਸ।
ਹੈਂ?
ਭਈ ਉਹਨੇ ਆਪਣਾ ਵੀ ਦੇਖ। ਤੂੰ ਤੂੰ ਕਿਵੇਂ ਆਇਆ? ਤੂੰ ਕਿਵੇਂ? ਉਹ ਤੂੰ ਮੈਂ ਚਲਾਈ ਆ ਗਿਆ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।